ਹਾਂਜੀ ਬਜ਼ੁਰਗ ਕਿਹਨਾਂ ਦੀ ਹਵੇਲੀ ਸੀ ਹੁਣ ਦੱਸੋ ਇਹ ਆਪਣੀ ਸੀ ਜੀ ਆਪਣੀ ਸੀ ਹਾਂ ਵਧੀਆ ਹੋ ਗਿਆ ਹੁਣ ਪਿੰਡ ਵੇਖ ਲਿਆ ਸ਼ਾਂਤੀ ਆਜੇ ਹਾਂ ਸ਼ਾਂਤੀ ਹੋੜੇ ਕਹਿੰਦੇ ਸਭ ਇੱਕ ਇੱਟ ਚਾਹੀਦੀ ਹੋ ਇੱਕ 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 ਲੈ ਚੱਲੇ ਨੇ ਆਪਣੀ ਹਵੇਲੀ ਕੋ ਇੱਟ ਲੈ ਕੇ ਚੱਲੇ ਆ ਨਾਲ ਇਹ ਆਪਣੀ ਹਵੇਲੀ ਜਾ ਕੇ ਉੱਥੇ ਲਾਉਣੇ ਆਪਣੀ ਕੋਠੀ ਜਾ ਕੇ ਲਾਉਣਾ ਕੋਠੀ ਜਾ ਕੇ ਵਾਹ ਜੀ ਵਾਹ ਜੀ ਇਹ ਕੋ ਬੜੀ ਇਹ ਆਪਣੇ ਪੱਠੇ ਦੀ ਤਾਂ ਬੜੀ ਹੁੰਦੀ ਹੈ ਕੀ ਆਤੀ ਜੀ ਸਾਡੇ ਦਾਦੇ ਜੀ ਦਾ ਕਮਰਾ ਵੱਡੂ ਸੀ ਅੱਛਾ ਅੱਛਾ ਉਹ ਜਿਹੜੇ ਬੈਠੇ ਹੋਏ ਸੀ ਲੋ ਹੁਣ ਸਾਡੇ ਦਾਦੇ ਜੀ ਇੱਥੇ ਇਸ ਤਰ੍ਹਾਂ ਹੀ ਬੈਠੇ ਹੁੰਦੇ ਨੇ ਹੁਣ ਹੀ ਮੈਂ ਉਹਨਾਂ ਨੂੰ ਉੱਥੇ ਬਿਠਾਇਆ ਡੇਰੇ ਤੇ ਮੈਂ ਕਿਹਾ ਆ ਰਹੇ ਨੇ ਮੈਂ ਵੀ ਹਮਤੀ ਤੂੰ ਵੀ ਤੂੰ ਮਿਤੀ ਦਿਲਾਂ ਛਣ ਫਿਰਤ ਫੇਰ ਕਿਉਂ ਕਰੋਈ ਮੈਂ ਵੀ ਹਮਤੀ ਤੂੰ ਵੀ ਤੂੰ ਮਿਤੀ ਦਿਲਾਂ